ਬਸ ਚੰਦ
ਦੀ ਤੂੰ ਵੀ ਧੱਕਾ ਕਰੀ ਜਾਂਦੇ ਆ।
ਧੱਕਾ ਕਰੀ ਜਾਂਦੇ ਆ ਚੱਲਦੇ ਕੋਰਟ ਦੇ ਕੇਸ ਦੇ ਵਿੱਚ ਧੱਕਾ ਕਰ ਰਹੇ ਆ ਬੰਦੇ।
ਚੱਲਦੇ ਕੋਰਟ ਤੋਂ। ਸਰਪੰਚਾਂ ਨਾਲ ਦੇ ਮੈਂਬਰ ਜਿੰਨੇ ਟੋਟਲ ਸਾਰੇ।
ਜਿੰਨੇ ਮੈਂਬਰ ਆ, ਪ੍ਰਗਟ ਸਿੰਘ ਧਮਕੀਆਂ ਦਿੰਦੇ ਜੀ ਉਲਟੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਇੱਕ ਸੜਕ ਦੀ ਨਿਕਾਸੀ ਨੂੰ ਲੈ ਕੇ Faridkot ਜ਼ਿਲ੍ਹੇ ਦੇ ਪਿੰਡ ਮੋਰਾਂਵਾਲੀ ਵਿੱਚ ਕਾਫੀ ਹੋ ਹੱਲਾ ਹੋਇਆ, ਪੁਲਿਸ ਨੂੰ ਦਖਲ ਦੇਣਾ ਪਿਆ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਆਖਰ ਨਾਲੀ ਪਾਉਣ ਦਾ ਕੰਮ ਆ ਜਿਹੜਾ ਉਹ ਮੁਕੰਮਲ ਕਰ ਲਿਆ ਗਿਆ। ਪਤਾ ਲੱਗਾ ਹੈ ਕਿ Faridkot ਜ਼ਿਲ੍ਹੇ ਦੇ ਪਿੰਡ ਚਹਿਲ ਤੋਂ ਘੁਮਿਆਰਾ ਤੱਕ ਇੱਕ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ ਬਣ ਰਹੀ ਆ ਤੇ ਜਿਹੜੀ ਕਿ ਮੋਰਾਂਵਾਲੀ ਵਿੱਚ ਦੀ ਲੰਘਣੀ ਆ। ਅਧਿਕਾਰੀਆਂ ਦੇ ਅਨੁਸਾਰ ਤੇ ਪੰਚਾਇਤ ਦੇ ਅਨੁਸਾਰ ਉਹ ਕਾਫੀ ਸਮੇਂ ਤੋਂ ਜੱਦੋ-ਜਹਿਦ ਕਰ ਰਹੇ ਸੀ ਕਿ ਇਹ ਨਾਲਾ ਬਣ ਜਾਵੇ ਤੇ ਸੜਕ ਮੁਕੰਮਲ ਹੋ ਜਾਵੇ, ਪਰ ਸੜਕ ਬਾਕੀ ਦੋਨਾਂ ਪਾਸਿਆਂ ਤੋਂ ਬਣ ਚੁੱਕੀ ਸੀ ਤੇ ਇਸ ਪਾਈਪ ਕਰਕੇ, ਇਸ ਪੁਲੀ ਕਰਕੇ ਲਮਕਿਆ ਹੋਇਆ ਸੀ। ਤੇ ਅੱਜ ਪੂਰਾ ਪ੍ਰਸ਼ਾਸਨ, ਅਧਿਕਾਰੀ ਤੇ ਹੋਰ ਸਾਰਾ ਅਮਲਾ ਫੈਲਾ, ਪੰਚਾਇਤ ਤੇ ਪਿੰਡ ਵਾਸੀ ਜਦੋਂ ਇਕੱਠੇ ਹੋ ਕੇ ਗਏ ਤਾਂ ਕਾਫੀ ਹੋ ਹੱਲਾ ਹੋਇਆ। ਇੱਕ ਧਿਰ ਨੇ ਧੱਕੇਸ਼ਾਹੀ ਕਰਨ ਦੇ ਦੋਸ਼ ਲਾਏ, ਜਦੋਂ ਕਿ ਦੂਜੀ ਧਿਰ ਨੇ ਆਪਣੀ ਸਾਰੀ ਗੱਲ ਸਾਫ਼-ਸਾਫ਼ ਦੱਸੀ, ਪਰ ਇਸ ਸਾਰੇ ਰੌਲੇ ਦੇ ਵਿੱਚ ਅਖੀਰ ਉਹ ਪੁਲੀ ਪਾਉਣ ਦਾ ਕੰਮ ਮੁਕੰਮਲ ਕਰ ਲਿਆ ਗਿਆ।
ਸਮੱਸਿਆ ਤਾਂ ਜੀ ਇਹ ਪੁਲੀ ਦੀ ਹੈ ਜੀ। ਇਹ ਸਰਪੰਚ ਪਹਿਲੇ ਦਿਨ ਜਿੱਦੇ ਸਾਡਾ ਰੌਲਾ ਪਿਆ, ਅਸੀਂ ਕਿਹਾ ਵੀ ਥੋੜੀ ਪਿੱਛੇ ਕਰਕੇ ਬਣਾ ਦਿਓ। ਇਹ ਕਹਿੰਦਾ ਪੈਰ ਮਾਰ ਕੇ, ਕਹਿੰਦਾ ਜਿੱਥੇ ਮੈਂ ਕਿਹਾ ਪੈਰ ਮਾਰਤਾ ਉੱਥੇ ਹੀ ਬਣੂਗੀ। ਇਹ ਸ਼ਰੇਆਮ ਧੱਕਾ ਕਰ ਰਿਹਾ ਜੀ ਸਾਡੇ ਨਾਲ।
ਆਹ ਨਾਲਾ ਹੈਗਾ ਪੁਰਾਣਾ ਸੀ ਕਿ ਕਿਵੇਂ ਸੀ ਇਹ?
ਇਹ ਤਾਂ ਜੀ ਆਰਜੀ ਸੀ ਘਰਾਂ, ਅਸੀਂ ਪੰਜ ਸੱਤ ਘਰਾਂ ਜੀ, ਕੋਈ 2-200 ਰੁਪਈਆ ਪਾ ਕੇ ਪੈਪ ਨੱਪੀ ਸੀ, ਉਹ ਲੰਘੀ ਜਾਂਦਾ ਜੀ ਪਾਣੀ। ਬਣਦਾ ਸਹੀ ਸੂਲ ਦੇ ਹਿਸਾਬ ਨਾਲ ਤਾਂ ਸਿੱਧਾ ਟੀ ਪੁਆਇੰਟ ਤੋਂ ਬਣਦਾ ਜੀ।
ਅੱਛਾ, ਇਹ ਜਾਣੀ ਕਿ ਤੁਹਾਡੇ
ਪਾਣੀ ਜਿਹੜਾ ਇਹ ਮੇਰੇ ਘਰੇ ਵੜੀ ਜਾਂਦਾ ਜੀ ਉੱਥੇ। ਆਹ ਸਾਡੇ ਕੋਲ ਸਾਰਾ ਕੁਝ ਹੈਗਾ ਜੀ ਕੋਰਟ ਦਾ, ਸਾਡਾ ਕੋਰਟ 'ਚ ਕੇਸ ਚੱਲ ਰਿਹਾ ਜੀ।
ਰੋਡ ਜਿਹੜੀ ਬਣ ਰਹੀ ਇਹ ਚਹਿਲ ਤੋਂ ਲੈ ਕੇ ਘੁਮਿਆਰੇ ਤੱਕ ਬਣਦੀ ਵੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ ਬਣਦੀ ਹੈ ਪੁਲੀ ਸੋ ਰੋਡ। ਜਦੋਂ ਰੋਡ ਦਾ ਕੰਮ ਸ਼ੁਰੂ ਹੋਇਆ ਤਾਂ ਪਿੰਡ ਦੀ ਪੰਚਾਇਤ ਐਕਸੀਅਨ ਸਾਹਿਬ ਦੇ ਦਫ਼ਤਰ ਗਈ ਸੀ, ਕਹਿੰਦੇ ਪਿੰਡ ਮੋਰਾਂਵਾਲੀ ਆਪਣੇ ਕੋਲ ਇੱਕ ਪੁਲੀ ਦੀ ਡਿਮਾਂਡ ਹੈ, ਜੋ ਕਿ ਉੱਥੇ ਪੁਰਾਣੀ ਪਾਈਪ ਚੱਲਦੀ ਵੀ 4 ਇੰਚੀ ਦੀ, ਉੱਥੇ ਪੁਲੀ ਪਾਣੀ ਆ। ਚਲੋ ਮੌਕਾ ਵੇਖਿਆ ਗਿਆ, ਪੁਲੀ ਦੀ ਲੋੜ ਸੀ। ਜਦੋਂ ਅਸੀਂ ਇੱਥੇ ਪੁਲੀ ਬਣਾਉਣ ਆਏ, ਚਾਹੇ ਤੋਂ ਇਸ ਗੱਲ ਨੂੰ 6 ਮਹੀਨੇ ਹੋ ਗਏ ਹੋਣਗੇ, ਤੇ ਇਹਨਾਂ ਦਾ ਪਿੰਡ ਦੇ ਦੂਜੇ ਪਾਸੇ ਵਾਲਿਆਂ ਨੇ ਕਿਹਾ ਵੀ ਨਹੀਂ, ਪੁਲੀ ਥੋੜ੍ਹੀ ਪਿੱਛੇ ਕਰਕੇ ਪਾ ਦਿਓ। ਉੱਥੋਂ ਬਾਅਦ ਉਸ ਪਿੰਡਾਂ ਦਾ ਰੌਲਾ, ਆਪਸੀ ਰੌਲਾ ਸੀ ਜਿਹੜਾ ਚੱਲਦਾ ਹੀ ਗਿਆ ਜੀ, ਇਹਨਾਂ ਦਾ ਆਪਸੀ ਫੈਸਲਾ ਨਹੀਂ ਹੋਇਆ। ਹੁਣ ਰੋਡ ਹੈ ਜਿਹੜੇ, ਰੋਡ ਦਾ ਸਾਰਾ ਕੰਮ ਮੁਕੰਮਲ ਹੋ ਚੁੱਕਾ ਹੈ ਵੀ ਇਸ ਪੁਲੀ ਕਰਕੇ ਰੋਡ ਨੂੰ ਫਾਈਨਲ ਅਸੀਂ ਕਰਨਾ ਹੈ। ਹਾਰਡਲੀ ਰੋਡ ਫਰਨੀਚਰ ਦਾ ਕੰਮ ਰੋਡ ਦਾ ਰਹਿ ਗਿਆ, ਬਾਕੀ ਪੀਸੀ ਵਗੈਰਾ ਦਾ ਕੰਮ ਸਾਰਾ ਮੁਕੰਮਲ ਹੋ ਚੁੱਕਾ ਹੈ। ਤੇ ਹੁਣ ਪ੍ਰਸ਼ਾਸਨ ਨੇ ਜਾਂ ਸਰਪੰਚ ਨੇ ਇਹਨਾਂ ਨੇ ਬੁਲਾ ਕਰਕੇ ਵੀ ਕਹਿੰਦੇ ਪੁਲੀ ਜਿੱਥੇ ਲੋੜ ਹੈਗੀ ਉੱਥੇ ਬਣਾਉਣੀ ਹੈ, ਤੇ ਮੌਕੇ ਦੇ ਉੱਤੇ ਜੋ ਫੈਸਲਾ ਹੋਇਆ ਜਾਂ ਜਿੱਥੇ ਮੌਕੇ 'ਤੇ ਪੁਲੀ ਬਣਦੀ ਸੀ, ਇਹਨਾਂ ਦੇ ਹਿਸਾਬ ਨਾਲ ਅਸੀਂ ਉਹ ਪੁਲੀ ਬਣਾ ਰਹੇ ਹਾਂ ਬਸ।
ਪਿੰਡ ਮੋਰਾਂਵਾਲੀ ਇੱਕ ਪਾਣੀ ਦੇ ਸੰਬੰਧ 'ਚ ਇੱਕ ਖਾਲ ਬਣ ਰਿਹਾ ਹੈ। ਉਹ ਪੰਚਾਇਤੀ ਰੌਲਾ ਕੋਈ ਚੱਲ ਰਿਹਾ ਸੀਗਾ ਖਾਲ ਦੇ ਸੰਬੰਧ ਵਿੱਚ, ਤੇ ਜਿਹੜਾ ਅੱਜ ਸਾਨੂੰ ਆਟੋ ਮੇਰੇ ਨਾਲ ਡਿਊਟੀ ਮੈਜਿਸਟਰੇਟ ਆਏ ਨੇ, ਨਾਲ ਪੁਲਿਸ ਮਦਦ ਲਈ ਆਏ ਸੀ ਵੀ ਇਹ ਖਾਲ ਦਾ ਸੀ ਵੀ ਪਰਿਵਾਰਕ ਘਰ ਵਾਲੇ ਕਹਿੰਦੇ ਵੀ ਸਾਡੇ ਘਰ ਦੇ ਸਾਹਮਣੇ ਖਾਲ ਨਹੀਂ ਪੈਣਾ ਚਾਹੀਦਾ, ਬਲਕਿ ਜਿਹੜਾ ਆਰਡਰ ਹੋਇਆ ਵੀ ਜਿੱਥੇ ਖਾਲ ਪਹਿਲਾਂ ਚੱਲ ਰਿਹਾ ਸੀ ਵੀ ਉੱਥੇ ਹੀ ਆਰਡਰ ਸੀਗਾ ਵੀ ਜਿੱਥੇ ਪਹਿਲਾਂ ਖਾਲ ਚੱਲ ਰਿਹਾ ਸੀ ਵੀ ਉੱਥੇ ਖਾਲ ਪਵਾਇਆ ਜੇ। ਪਰ ਉਹਨੂੰ ਵੇਖਦੇ ਹੋਏ ਜਿਹੜਾ ਨਾਲ ਸਾਡੇ ਜੇਈ ਸਾਹਿਬ ਨੇ, ਐਸਡੀਓ ਸਾਹਿਬ ਨੇ, ਨਾਲ ਮਹਿਕਮਾ ਹੈ, ਤੇ ਜਿੱਥੇ ਉਹਨਾਂ ਦੱਸਿਆ ਹੈ ਉੱਥੇ ਜਿਹੜਾ ਖਾਲ ਪਾਉਣ ਵਾਸਤੇ
ਪਰਿਵਾਰ ਦਾ ਕਹਿਣਾ ਹੈਗਾ ਕਿ ਇਹਨਾਂ ਦਾ ਕੋਰਟ 'ਚ ਕੇਸ ਚੱਲ ਰਿਹਾ, ਇਸ ਨੂੰ ਲੈ ਕੇ ਪੁਲਿਸ ਨੇ ਕੋਈ ਸਾਡੀ ਸੁਣੀ ਨਹੀਂ, ਧੱਕਾ ਕੀਤਾ।
ਨਹੀਂ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕੋਈ ਨਹੀਂ, ਨਾਲ ਮਹਿਕਮੇ ਦੇ ਨਾਲ ਨੇ ਅਫਸਰ, ਤੇ ਕੋਈ ਇਹੋ ਜਿਹਾ ਇਹਨਾਂ ਨੇ ਨਾ ਹੀ ਸਾਨੂੰ ਕੋਈ ਸਟੇ ਦਿਖਾਇਆ ਵੀ ਇਸ ਸੰਬੰਧ ਵਿੱਚ, ਖਾਲ ਦੇ ਸੰਬੰਧ ਵਿੱਚ ਕੋਈ ਸਟੇ ਹੋਏ ਤੇ ਜਿਹਨੂੰ ਰੋਕਿਆ ਜਾਏ। ਪਰ ਇੱਕ ਇਹ ਆਪਦਾ ਪੋਲੀਟੀਕਲੀ ਜਾਂ ਆਪਾਂ ਕੁਝ ਕਹਿ ਸਕਦੇ ਹਾਂ ਵੀ ਇਹੋ ਜਿਹਾ ਮੁੱਦਾ ਸੀ ਪਾਣੀ ਨੂੰ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਪਾਣੀ ਨਿਕਾਸੀ ਰੁਕੀ ਹੋਈ ਸੀ ਇਸ ਖਾਲ ਕਰਕੇ, ਜਿਹੜਾ ਅੱਜ ਪਵਾਇਆ ਜਾ ਰਿਹਾ।